ਨਾਮ ਆਪਣਾ ਵਿਕਾਸ ਸੂਦ ਕਿੱਥੇ ਪੈਂਦੀ ਆਪਰੀ ਦੁਕਾਨ ਸੂਦ ਮੈਡੀਕਲ ਅਪਲਾਈ ਕੀ ਮਾਮਲਾ ਵਾਜੀ ਜਿਹੜਾ ਅੱਜ ਪੁਲਸ ਆਈ ਸਵੇਰੇ ਮੈਂ ਆਇਆ ਸੀ ਤਾਂ ਦੁਕਾਨ ਤੇ ਉੱਪਰ ਦੇ ਦਰਵਾਜਾ ਕੱਟ ਕੇ ਚੰਦਰ ਤਾਂ ਕੁੰਡਾ ਖੋਲ ਕੇ ਤਾਂ ਪੈਸੇ ਮੇਰੇ ਗੱਲੇ ਚੋਂ ਬਹੁਤ ਦਿਨ ਦੀ ਸੇਲ ਸੀਗੀ ਤਾਂ ਮੇਰੇ ਬਾਪਿਆਂ ਦੇ ਪੈਸੇ ਤੇ ਇੱਕ ਲੈਪਟਾਪ ਇਹ ਸਾਰਾ ਕੁਝ ਲੈ ਗਿਆ ਤੁਹਾਨੂੰ ਕਦੋਂ ਪਤਾ ਲੱਗਿਆ ਫਿਰ ਮੈਂ ਜਦੋਂ ਗੱਲਾ ਖੋਲਿਆ ਮੈਂ ਆਕੇ ਸਫਾਈ ਕੀਤੀ ਕੁਝ ਨਹੀਂ ਛੇੜਿਆ ਵਾ ਸੀਗਾ ਤਾਂ ਜਦੋਂ ਆ ਕੇ ਸਫਾਈ ਕਰਕੇ ਹਟਿਆ ਤਦੋਂ ਫੇਰ ਮਲ ਪੂਜਾ ਪਾੜ ਕਰਕੇ ਜਦੋਂ ਮੈਂ ਕਸਟਮਰ ਆਇਆ ਤਾਂ ਪੈਸੇ ਕੱਟਣ ਲੱਗਾ ਗੱਲਾਂ ਖੋਲਿਆ ਤਾਂ ਗੱਲਾਂ ਚ ਪਤਾ ਲੱਗਿਆ ਤਾਂ ਮੇਰਾ ਸਾਰਾ ਕੁਝ ਲੈ ਗਿਆ ਕੀ ਕੋਈ ਕੈਮਰੇ ਵਗੈਰ ਲੱਗੇ ਆਪਣੇ ਇੱਥੇ ਨਹੀਂ ਕੈਮਰੇ ਨਹੀਂ ਕੋਈ ਬਾਹਰ ਬਾਹਰ ਵੀ ਨਹੀਂ ਲੱਗੇ ਕੀ ਮੌਕੇ ਤੇ ਹੁਣ ਪੁਲਿਸ ਆਈ ਮੌਕੇ ਤੇ ਪੁਲਿਸ ਆਈ ਵੀ ਹੈ ਹੂੰ ਕੀ ਲੱਗ ਰਿਹਾ ਤੁਹਾਨੂੰ ਕਿਸ ਤਰ੍ਹਾਂ ਦੇਖ ਰਿਹਾ ਤੁਸੀਂ ਇਹ ਪੰਜਾਬ ਦੇ ਜੋ ਲਗਾਤਾਰ ਚੋਰੀਆਂ ਦੀ ਵਾਰਦਾਤਾਂ ਹੋ ਰਹੀਆਂ ਨੇ ਹੋ ਰਹੇ ਹਾਲਾਤ ਆ ਪੰਜਾਬ 'ਚ ਕਿਉਂਕਿ ਦੇਖ ਲਓ ਤੁਸੀਂ ਕੀ ਬੰਦਾ ਸੁਰੱਖਿਤ ਹੀ ਐ ਨਹੀਂ ਗਾ ਈਮਲਾ ਬੰਦਾ ਮਾਰ ਮਾਰ ਕੇ ਕਮਾਂਦ ਆਇਆ ਜਾਂਦਾ ਮੈਂਟੇ ਚ ਲੈ ਕੇ ਚਲੇ ਜਾਂਦੇ ਇਹ ਆਏ ਕਿੱਧਰ ਦੀ ਇਹ ਕੋਠੇ ਦੀ ਜੇ ਸ਼ੱਕ ਕੋਠੇ ਦੀ ਕੀ ਗੇਟ ਲੱਗਾ ਹੋਇਆ ਸੀ ਉੱਪਰ ਗੇਟ ਲੱਗਿਆ ਹੋਆ ਉਹਨੂੰ ਚੰਦਰ ਨੂੰ ਖੱਟ ਕੇ ਅੰਦਰੋਂ ਦੇ ਹੱਥ ਮਾਰ ਕੇ ਟੁੰਡਾ ਖੋਲਿਆ ਟੋਟਰ ਕਿੰਨਾ ਕ ਨੁਕਸਾਨ ਹੋ ਗਿਆ ਆਪਣਾ ਮੇਰਾ ਮੱਲਾ ਕਿ ਇੱਕ ਲੈਪਟਾਪ ਹੈ 25-30000 ਰੁਪਏ ਦਾ ਨਗਰ ਕੀ ਮੰਗ ਕਰ ਜਿੰਦੇ ਚ ਮੱਲਾ ਮੇਰੇ ਜਿੱਦਾਂ ਮੈਨੂੰ ਸ਼ਗਨ ਮਿਲੇ ਕੋਈ ਵੀ ਮੈਂ ਇਕੱਠੇ ਕਰਦਾ ਰਹਿਣਾ ਉਹ ਮੇਰਾ ਪਰਸ ਦੇ ਵਿੱਚ ਸੀਗੇ ਡਾਲਰ ਪਾਉਂਡ ਵੀ ਸੀਗੇ ਤਾਂ ਮਤਲਬ ਜਿਹੜੀ ਹੈਗੇ ਮੇਰਾ ਪੁਰਾਣੇ ਨੋਟ 786 ਵਗੈਰਾ ਦੇ ਇਕੱਠੇ ਕਰਨ ਦਾ ਸ਼ੌਂਕ ਉਹ ਸਾਰੇ ਮਤਲਬ ਮੇਰੇ ਲੈ ਗਏ ਤੇ ਸਾਰਾ ਕੁਝ ਮਿਲਾ ਕੇ ਮੇਰਾ 15k ਆ ਗਿਆ ਕੀ ਆਪਾਂ ਉਹ ਟੋਟਲ 15 15k ਤਾਂ ਮੇਰਾ ਹੋਣਾ ਬਾਕੀ ਬਾਬਿਆਂ ਦੇ 6-7000 ਬਾਬਿਆਂ ਦੇ ਮੇਲੇ ਦੇ ਵਿੱਚ ਸੀ ਤੇ ਲੈਪਟਾਪ ਲੱਗਾ ਲੈਪਟਾਪ ਲੱਗਾ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਹੁਣ ਜਲਦੀ ਬਸ ਜਿਹੜਾ ਵੀ ਹੈ ਕਸੂਰਵਾਰਾਂ ਨੂੰ ਫੜ ਕੇ ਤਾਂ ਮੇਰਾ ਓਕਾਇਆ ਜਾਵੇ। ਯਾ ਜੋ ਵੀ ਇਹ ਕਿਸੇ ਦਾ ਹੋਰ ਦਾ ਨੁਕਸਾਨ ਨਾ ਹੋਵੇ ਮੇਰਾ ਤਾਂ ਜੋ ਆਉਣਾ ਸੀ ਹੋ ਗਿਆ। ਆਪਣਾ ਰੇਰ ਸਿੰਘ ਕਿੱਥੇ ਪੈਂਦੀ ਦੁਕਾਨ ਆਪਣੀ? ਫਲਾਈਟ। ਕਾਦੀ ਆਪਰੀ ਦੁਕਾਨ? ਹਾਰਵੇਰ ਦੀ। ਕੀ ਮਾਮਲਾ ਹੈ ਅੱਜ ਮੌਕੇ ਤੇ ਪੁਲਿਸ ਆਈ ਹੋਈ ਹੈ? ਪੁਲਿਸ ਮੌਕੇ ਦੀ ਵਿਖਾਇਆ ਸੀ ਉੱਪਰ ਦੀ ਉਪਰ ਦੀ ਆਏ ਸਾਡੇ। ਨਾਲ ਦੇ ਗਵਾਨੀਆਂ ਵੀ ਕੁਝ ਵੀ ਕਰਕੇ ਉੱਪਰ ਦੀ ਪੌੜੀ ਲੱਗੀ ਸੀ ਇੱਧਰ ਸਾਡੇ ਗੇਟ ਪਟਿਆ ਜੀ। ਹਾਂਜੀ। ਕਿੰਨਾ ਕ ਨੁਕਸਾਨ ਹੋ ਗਿਆ ਆਪਣਾ? 2000 ਆ। ਉਹ ਵੀ ਆ ਗੱਲੇ ਚ ਕੈਸ਼ ਚ ਗਾਇ ਭਾਂ ਭੁੱਲ ਗਿਆ ਤੂੰ ਤੁਹਾਨੂੰ ਕਿ ਕਦੋਂ ਪਤਾ ਲੱਗਿਆ ਸੋਹਰੇ ਗਾਉਂ ਦਾ ਮੌਨ ਨਹੀਂ ਪੈਸੀ ਉਸ ਦਿਨ ਅੱਛਾ ਗੱਲ ਟੁੱਟਾ ਹੋਇਆ ਸੀ ਹਾਂ ਜੀ ਚਲੋ ਟੁੱਟਾ ਵੀ ਖੋਲਾ ਹੁੰਦਾ ਰਾਤ ਨੂੰ ਅੱਛਾ ਛੜੀ ਦੀ ਚਾਬੀ ਇਹ ਆਏ ਕਿੱਧਰ ਦੀ ਤੁਹਾਡੀ ਦੁਕਾਨ ਤੇ ਛੜੀ ਤੁਹਾਡੀ ਵੀ ਸਖਰ ਦੀ ਆਏ ਟੋਟਰ ਕਿੰਨਾ ਕਿੰਨਾ ਨੁਕਸਾਨ ਆਪਣਾ 2000 ਦਾ ਹੀ ਮੈਂ ਕਹਿੰਦਾ ਮਮਾ ਤੇ ਕਰ ਵੱਢਦੀ ਹੈਗਾ ਇਹ ਨਾਲ ਦੀ ਦੁਕਾਨ ਤੇ ਵੀ ਹੋਈ ਹੈ ਹਾਂ ਜੀ ਇਹ ਨਾਲ ਤੇ ਇੱਧਰ ਪਹਿਲਾਂ ਹੋਈ ਆ ਅੱਛਾ ਕਿੱਧਰ ਛੜੀ ਵੱਡਿਆਂ ਆਪ ਵੱਡਿਆਂ ਵੀ ਆ ਸਾਡੇ ਉਹਦਾ ਪਤਾ ਹੈ ਕੋਈ ਸੇਰੇ ਕੀ ਮੌਕੇ ਤੇ ਪੁਲਿਸ ਆ ਗਈ ਹੁਣ ਮੌਕੇ ਤੇ ਮੌਕੇ ਤੋਂ ਬਾਹਰ ਚਲੇ ਰਹਿਣ ਆਏ ਕੀ ਮੰਗ ਕਰਦੇ ਹੁਣ ਐਦਾਂ ਦਾ ਕੰਮ ਬੰਦ ਹੋਣਾ ਚਾਹੀਦਾ ਲੁਹੇੜੀਆਂ ਨੂੰ ਬੰਦ ਹੋਣਾ ਜੇ ਇਹ ਤਾਂ ਹੋਰ ਤੇ ਕੀ ਹੁਣ ਤਾਂ ਬੰਕੀ ਘਾਟ ਨੇ ਕੋਈ ਇਹਨਾਂ ਨੂੰ ਲੱਤ ਪਾਈ ਜਾਵੇ ਜਿਹੜੇ ਅਜੇ ਨਹੀਂ ਛੇੜੀ ਹਾਂਜੀ ਕੋਈ ਕੈਮਰੇ ਵਗੈਰਾ ਲੱਗੇ ਆਪਣੇ